ਚਿੱਟੀ ਦਾੜ੍ਹੀ ਵਾਲੇ ਨਾਲ ਵਿਆਹੀ ਜਵਾਨ ਕੁੜੀ, ਲੋਕ ਬੋਲਣ ਲੱਗੇ ਆ ਕੁਝ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਏ ਕਿ ਜਿੱਥੇ ਸੰਜੋਗ ਲਿਖੇ ਹੋਣ, ਵਿਆਹ ਵੀ ਉੱਥੇ ਹੀ ਹੋਣਾ ਹੁੰਦਾ ਏ। ਪਰ ਹੁਣ ਇੱਕ ਵਿਆਹ ਦੀਆਂ ਲਾਵਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਦੀਆਂ ਲਾਵਾਂ ਹੋ ਰਹੀਆਂ ਨੇ, ਪਰ ਇੱਕ ਚਿੱਟੀ ਦਾੜ੍ਹੀ ਵਾਲਾ ਇਹ ਜਵਾਨ ਕੁੜੀ ਨਾਲ ਵਿਆਹ ਕਰਵਾ ਰਿਹਾ ਏ, ਜਿਸ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਲੱਖ ਲਾਹਨਤ ਆ ਇਸ ਦੇ ਉੱਪਰ, ਆਪਣੀ ਉਮਰ ਤਾਂ ਦੇਖ ਲੈਂਦਾ। ਅਤੇ ਕੋਈ ਕਹਿ ਰਿਹਾ ਹੈ ਕਿ ਕੁੜੀ ਦੇ ਮਾਪਿਓ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪਰ ਕੀ ਜੇ ਕਿਸੇ ਦੀ ਉਮਰ ਵੱਡੀ ਹੋ ਜਾਵੇ, ਉਸ ਨੂੰ ਵਿਆਹ ਕਰਵਾਉਣ ਦਾ ਹੱਕ ਨਹੀਂ ਹੁੰਦਾ? ਕਿਉਂਕਿ ਕਈ ਵਾਰ ਘਰ ਦੀਆਂ ਮਜਬੂਰੀਆਂ ਬਹੁਤ ਕੁਝ ਕਰਵਾ ਦਿੰਦੀਆਂ ਨੇ, ਕਿਉਂਕਿ ਕੀ ਪਤਾ ਇਸ ਬੰਦੇ ਦੀ ਜਾਂ ਇਸ ਕੁੜੀ ਦੀ ਕੋਈ ਘਰ ਦੀ ਇਹੋ ਜਿਹੀ ਮਜਬੂਰੀ ਹੋਵੇ। ਵੈਸੇ ਵੀ ਵਿਆਹ ਹਰ ਕਿਸੇ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਏ, ਫਿਰ ਚਾਹੇ ਉਹ ਚੰਗੇ ਨਾਲ ਕਰੇ ਚਾਹੇ ਮਾੜੇ ਨਾਲ। ਪਰ ਅੱਜ ਕੱਲ੍ਹ ਤਾਂ ਲੋਕ ਕਿਸੇ ਦੀ ਮਜਬੂਰੀ ਦਾ ਵੀ ਸਵਾਦ ਲੈਣ ਲੱਗ ਜਾਂਦੇ ਨੇ। ਸੋ ਪਰਮਾਤਮਾ ਕਰੇ ਇਸ ਜੋੜੀ ਨੂੰ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਮਿਲੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।